ਤਾਂ ਕਿ ਇਹ ਗੱਲ ਕਿਸੇ ਪਾਸੇ ਲੱਗੇ ਕਿ Punjab ਦੇ ਵਿੱਚ India ਗਠਜੋੜ ਦੇ ਵਿੱਚ Congress ਦਾ ਕੀ ਰੋਲ ਰਵੇ ਜਾਂ ਕਿੰਨੀਆਂ ਸੀਟਾਂ ਮਿਲਣ ਜਾਂ ਨਾ ਮਿਲਣ। ਮਤਲਬ ਕਿ ਅੱਜ ਡੈਡਲੌਕ ਹੋਣਾ ਜਾਂ ਗੱਲ ਅੱਗੇ ਵਧੇਗੀ ਸੀਟ ਸ਼ੇਅਰਿੰਗ ਦੀ। ਮੀਟਿੰਗ ਬੜੀ ਅਹਿਮ ਹੈ। Congress ਹਾਈ ਕਮਾਂਡ ਨੇ Punjab ਇਕਾਈ ਦੀ, ਕਹਿ ਲਈਏ ਕਿ Punjab Congress ਇਕਾਈ ਦੀ ਜਿਹੜੀ ਹੈ ਲੀਡਰਸ਼ਿਪ ਦੀ ਬੈਠਕ ਅੱਜ ਦਿੱਲੀ ਦੇ ਵਿੱਚ ਸੱਦੀ ਹੋਈ ਹੈ, ਜਿਹਦੇ ਵਿੱਚ ਵੱਡੇ ਪੱਧਰ ਉੱਤੇ ਸੰਭਾਵਨਾ ਹੈ ਕਿ ਇਹ ਗੱਲ ਸਾਫ਼ ਹੋਏਗੀ ਕਿ Punjab ਦੇ ਵਿੱਚ ਜਿਹੜਾ India ਗਠਜੋੜ ਹੈ ਉਹਦਾ ਪ੍ਰਭਾਵ ਰਹਿਣਾ ਜਾਂ ਨਹੀਂ ਰਹਿਣਾ। ਮਤਲਬ ਕਿ ਉਹਦੀ ਹੋਂਦ Punjab ਵਿੱਚ ਬਣੇਗੀ ਜਾਂ ਫਿਰ Congress ਇਕੱਲੇ ਤੌਰ ਤੇ ਆਪਣਾ Punjab ਦਾ ਚੋਣ ਪਿੜ ਮੱਲੇਗੀ। ਦੂਜੇ ਬੰਨੇ ਅੱਜ ਸਾਹਿਬਜ਼ਾਦਿਆਂ ਦਾ ਸ਼ਹਾਦਤ ਨੂੰ ਕੇਂਦਰ ਵੱਲੋਂ ਜਿਹੜਾ ਵੀਰ ਬਾਲ ਦਿਵਸ ਰੱਖਿਆ ਗਿਆ ਸੀ ਪਿਛਲੇ ਸਾਲ, ਉਹਦੇ ਸਬੰਧ ਦੇ ਵਿੱਚ ਪ੍ਰਧਾਨ ਮੰਤਰੀ Narendra Modi ਨੇ ਦੇਸ਼ ਵਾਸੀਆਂ ਨੂੰ ਇੱਕ ਵੱਖਰੀ ਤਰ੍ਹਾਂ ਦਾ ਸੱਦਾ ਦਿੱਤਾ ਹੈ ਕਿ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਤੋਰੀ ਜਾਵੇ। ਅਜਿਹੇ ਸਾਰੇ ਮਾਮਲੇ ਉੱਤੇ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਪਿਛਲੇ ਸਮੇਂ ਤੋਂ ਇਹ ਵੱਡੇ ਪੱਧਰ ਉੱਤੇ ਚਰਚਾ ਤੁਰੀ ਹੋਈ ਹੈ ਕਿ Punjab ਦੇ ਵਿੱਚ India ਗਠਜੋੜ ਦਾ ਪ੍ਰਭਾਵ ਜਾਂ ਹੋਂਦ ਰਹਿਣੀ ਹੈ ਜਾਂ ਨਹੀਂ ਰਹਿਣੀ, ਕਿਉਂਕਿ ਇਸ ਵੇਲੇ Punjab ਦੇ ਵਿੱਚ ਸੱਤਾ ਧਿਰ ਆਪ ਹੈ, ਵਿਰੋਧੀ ਧਿਰ Congress ਹੈ। ਦੋਨਾਂ ਦੇ ਵਿੱਚ ਸਿਆਸੀ ਸਮਤੋਲ ਲੀਡਰਸ਼ਿਪ ਦਾ ਉਸ ਪੱਧਰ ਦਾ ਨਹੀਂ ਬਣ ਰਿਹਾ ਕਿ ਦੋਨੇ ਧਿਰਾਂ ਇੱਕ ਤੱਕੜੀ ਦੇ ਵਿੱਚ ਤੁੱਲ ਕੇ ਮੈਦਾਨ ਮੱਲਣ। ਖੈਰ, Congress ਹਾਈ ਕਮਾਂਡ ਨੇ ਅੱਜ Punjab ਇਕਾਈ ਲੀਡਰਸ਼ਿਪ ਦੀ ਬੈਠਕ ਦਿੱਲੀ ਦੇ ਵਿੱਚ ਸੱਦੀ ਹੈ ਤਾਂ ਕਿ ਇਹ ਗੱਲ ਕਿਸੇ ਪਾਸੇ ਲੱਗੇ ਕਿ Punjab ਦੇ ਵਿੱਚ ਜਿਹੜਾ India ਗਠਜੋੜ ਦੇ ਵਿੱਚ Congress ਦਾ ਕੀ ਰੋਲ ਰਵੇ ਜਾਂ ਕਿੰਨੀਆਂ ਸੀਟਾਂ ਮਿਲਣ ਜਾਂ ਨਾ ਮਿਲਣ। ਮਤਲਬ ਕਿ ਅੱਜ ਡੈਡਲੌਕ ਹੋਣਾ ਜਾਂ ਗੱਲ ਅੱਗੇ ਵਧੇਗੀ ਸੀਟ ਸ਼ੇਅਰਿੰਗ ਦੀ। ਮੀਟਿੰਗ ਬੜੀ ਅਹਿਮ ਹੈ। ਸ਼ਾਮ ਨੂੰ ਬੈਠਕ ਰੱਖੀ ਗਈ ਹੈ Congress ਹਾਈ ਕਮਾਂਡ ਦੀ Punjab ਲੀਡਰਸ਼ਿਪ ਤੇ। ਜਿਹੜਾ ਪਹਿਲਾ ਬਿਆਨ ਇਸ ਸੰਬੰਧੀ Punjab ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗ ਨੇ ਦਿੱਤਾ ਕਿ ਉਹਨਾਂ ਨੇ ਵੀ ਸੰਭਾਵਨਾ ਜਤਾਈ ਹੈ ਕਿ ਜਿਹੜਾ India ਗਠਜੋੜ ਸੰਬੰਧੀ ਵੀ ਚਰਚਾ ਹੋਏਗੀ, ਤੇ ਨਾਲ ਉਹਨਾਂ ਨੇ ਇੱਕ ਜਿਹੜੀ ਗੱਲ ਸਾਫ਼ ਕੀਤੀ ਹੈ ਕਿ ਉਹ Punjab ਦੀ ਲੀਡਰਸ਼ਿਪ ਦੀ ਜਿਹੜੀ ਹੈ ਆਪਣੇ ਵਰਕਰਾਂ ਦੀ ਗੱਲ ਹਾਈ ਕਮਾਂਡ ਕੋਲ ਰੱਖਣਗੇ। ਖੈਰ, ਹੁਣ ਅੱਗੇ ਵੇਖੋ ਕਿ ਇਹ ਮਾਮਲਾ ਆਖਰੀ ਕਿਸ ਪਾਸੇ ਜਾਂਦਾ ਹੈ। ਪਿਛਲੇ ਸਮੇਂ Congress ਹਾਈ ਕਮਾਂਡ ਨੇ ਜਿਹੜੇ Punjab ਦੇ ਇੰਚਾਰਜ ਉਹ ਤਬਦੀਲ ਕੀਤੇ ਸਨ। ਦਵਿੰਦਰ ਯਾਦਵ ਨੇ ਹੁਣ ਇਹ ਕਮਾਂਡ ਸੰਭਾਲ ਲਈ ਹੈ ਤੇ ਦਵਿੰਦਰ ਯਾਦਵ ਦੀ ਅਗਵਾਈ ਹੇਠ ਕਹਿ ਲਈਏ ਕਿ Punjab ਦੀ ਇਕਾਈ ਤੇ ਕੇਂਦਰ ਦੀ ਜਿਹੜੀ ਹੈ ਲੀਡਰਸ਼ਿਪ ਦਰਮਿਆਨ ਜਿਹੜੀ ਸਾਂਝੀ ਬੈਠਕ ਅੱਜ ਉਹ ਪਹਿਲੀ ਹੋ ਰਹੀ ਹੈ। ਹੁਣ ਉਸ ਬੈਠਕ ਸੰਬੰਧੀ ਨਿਰਣਾ ਉਹ ਕਦੋਂ ਆਉਂਦਾ ਹੈ ਜਾਂ ਕਿਸ ਤਰ੍ਹਾਂ ਦਾ ਆਉਂਦਾ ਹੈ, ਉਸ ਉੱਤੇ ਜਿਹੜੀ ਚਰਚਾ ਹੈ ਉਹ ਵੱਡੇ ਪੱਧਰ ਉੱਤੇ ਭਖੀ ਹੋਈ ਹੈ। Punjab ਵਿੱਚ ਖਾਸ ਕਰਕੇ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਅੱਜ ਇਹ ਜਿਹੜਾ Congress ਦਾ ਮਾਮਲਾ ਉਹ ਇੱਕ ਪਾਸੇ ਲੱਗਣ ਵਾਲਾ ਹੈ। ਡਾਕਟਰ ਸਾਹਿਬ, ਉਹ ਕਿਹੜੇ ਪਾਸੇ ਲੱਗਣ ਵਾਲਾ ਹੈ, ਦੱਸਿਓ ਜਰਾ।
ਭਿੰਡਰ ਸਾਹਿਬ, ਜਿਵੇਂ ਕਿ ਪਿਛਲੇ ਸਮੇਂ ਤੋਂ ਕਾਫੀ ਲੰਬੇ ਸਮੇਂ ਤੋਂ Punjab ਦੇ ਵਿੱਚ ਆਮ ਆਦਮੀ ਪਾਰਟੀ ਅਤੇ Congress ਦੇ ਜਿਹੜੇ ਗੱਠਜੋੜ ਹੋਣ ਦਾ ਇਹਦਾ ਰੇੜਕਾ ਬਣਿਆ ਹੋਇਆ ਸੀ ਤੇ ਆਮ ਆਦਮੀ ਪਾਰਟੀ ਦੇ ਨਾਲ Congress ਪਾਰਟੀ ਦੇ LOP ਅਤੇ Congress ਪਾਰਟੀ ਦੇ Punjab ਇਕਾਈ ਦੇ ਪ੍ਰਧਾਨ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਅਸੀਂ ਆਪਣੇ ਦਮ ਤੇ ਇਲੈਕਸ਼ਨ ਲੜਾਂਗੇ ਤੇ ਸਾਡੇ ਲਈ ਬੜੀ ਗੰਭੀਰ ਸਥਿਤੀ ਬਣ ਜਾਏਗੀ ਜੇਕਰ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਚੋਣ ਲੜਦੇ ਹਾਂ, ਕਿਉਂਕਿ ਅਸੀਂ ਹੀ ਆਪੋਜੀਸ਼ਨ ਪਾਰਟੀ ਦੇ ਵਿੱਚ ਹਾਂ ਤੇ ਉਧਰ ਉਹ ਰੂਲ ਕਰ ਰਹੀ ਹੈ। ਇਸੇ ਦੇ ਵਿਆਜ ਇਸ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੀ ਇੱਕ ਆਵਾਜ਼ ਉੱਠੀ ਸੀ ਕਿ ਅਸੀਂ ਆਪਣੇ ਦਮ ਤੇ ਚੋਣ ਲੜਾਂਗੇ, ਪਰੰਤੂ ਜਿਵੇਂ ਪਿਛਲੇ ਦਿਨਾਂ ਦੇ ਵਿੱਚ India ਗੱਠਜੋੜ ਦੀ ਜਿਹੜੀ ਦਿੱਲੀ ਦੇ ਵਿੱਚ ਵੱਡੀ ਮੀਟਿੰਗ ਹੋਈ ਹੈ, ਜਿਹਦੇ ਵਿੱਚੋਂ ਕਾਫੀ ਲੰਬੇ ਦੂਰ ਰਸ ਜਿਹਦੇ ਉਹਦੇ ਕੰਸੀਕੁਐਂਸਿਸ ਨਿਕਲਣੇ ਨੇ, ਜਿਹਦੇ ਵਿੱਚੋਂ ਸਾਹਮਣੇ ਆਇਆ ਕਿ ਜਿੱਥੇ ਕਿ ਮਮਤਾ ਬੈਨਰਜੀ ਨੇ, ਜਿਸ ਤਰ੍ਹਾਂ ਕਿ ਰਿਪੋਰਟਾਂ ਆਈਆਂ ਨੇ ਕਿ ਮਮਤਾ ਬੈਨਰਜੀ ਨੇ ਸ਼੍ਰੀ ਖੜਗੇ ਜੀ ਦਾ ਨਾਮ ਪ੍ਰਧਾਨ ਮੰਤਰੀ ਦੇ ਲਈ ਉਹ ਕੀਤਾ ਸੀ ਤੇ ਉਸ ਨੂੰ ਆਪ ਦੇ ਸੁਪਰੀਮੋ ਨੇ ਸੈਕੰਡ ਕੀਤਾ। ਇਹਦੇ ਤੋਂ ਇਹ ਲੱਗਦਾ ਹੈ ਕਿ ਇਹ ਗੱਠਜੋੜ ਹਲੇ ਕਾਫੀ ਅੱਗੇ ਵਧੇਗਾ। ਤੇ ਉਸ ਤੋਂ ਬਾਅਦ ਹੀ Punjab Congress ਦੇ ਜਿਹੜੇ ਇੰਚਾਰਜ ਸੀ ਹਰੀਸ਼ ਚੌਧਰੀ, ਜਿਹੜੇ 2-3 ਸਾਲ ਤੋਂ ਲੱਗੇ ਹੋਏ ਸਨ, ਉਹਨਾਂ ਨੂੰ ਬਦਲਿਆ ਗਿਆ ਤੇ ਉੱਪਰ ਵੀ Congress ਦੇ ਵਿੱਚ ਕੁਝ ਤਬਦੀਲੀਆਂ ਹੋਈਆਂ ਨੇ, ਜਿਸ ਤੋਂ ਇਹ ਸੰਕੇਤ ਮਿਲਦਾ ਹੈ ਕਿ ਇਹ ਗੱਠਜੋੜ ਵਧੇਗਾ Punjab ਦੇ ਵਿੱਚ। ਬੇਸ਼ੱਕ LOP ਤੇ Punjab ਪ੍ਰਦੇਸ਼ Congress ਦੇ ਪ੍ਰਧਾਨ ਕਹਿ ਰਹੇ ਨੇ ਤੇ ਵਰਕਰਾਂ ਨੇ ਵੀ ਉਹਨਾਂ ਦੇ ਉੱਪਰ ਪਿਛਲੀਆਂ ਰੈਲੀਆਂ ਦੇ ਦੌਰਾਨ ਜ਼ੋਰ ਪਾਇਆ ਕਿ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨਾ ਕੀਤਾ ਜਾਵੇ, ਪਰੰਤੂ ਆਮ ਆਦਮੀ ਪਾਰਟੀ ਦੇ ਵਿੱਚੋਂ ਕੁਝ ਸੁਰਾਂ ਜਿਹੜੀਆਂ ਹੈਗੀਆਂ ਉੱਚੀ ਪੱਧਰ ਦੇ ਉੱਪਰ ਉੱਭਰ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕਰਨਾ ਬਣਦਾ ਹੈ। ਤੇ ਇਹ ਤਾਂ ਸੰਭਾਵਨਾਵਾਂ ਲੱਗ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਅਤੇ Congress ਦਾ ਗੱਠਜੋੜ ਜ਼ਰੂਰ ਅੱਗੇ ਵਧੇਗਾ। ਅੱਜ ਦੀ ਜੋ ਮੀਟਿੰਗ ਹੈ ਇਸ ਦੇ ਵਿੱਚ ਜ਼ਰੂਰ ਇਹ ਆਪਣੀ ਪੱਖ ਰੱਖਣਗੇ, ਪਰੰਤੂ ਜਿਸ ਤਰ੍ਹਾਂ ਕਿ ਪਾਰਟੀਆਂ ਦਾ ਇੱਕ ਸਟਰਕਚਰ ਹੁੰਦਾ, ਹਾਈ ਕਮਾਂਡ ਦਾ ਰੋਲ ਹੁੰਦਾ, ਉਹ ਇਹਨਾਂ ਨੂੰ ਕਿਸ ਤਰ੍ਹਾਂ ਹੈਂਡਲ ਕਰਦੀ ਹੈ ਉਹ ਤਾਂ ਬਾਅਦ ਦੇ ਵਿੱਚ ਹੈ। ਪਰੰਤੂ ਮਾਮਲਾ ਜਿਵੇਂ ਕਿ ਰਾਜਾ ਵੜਿੰਗ ਨੇ ਕਿਹਾ ਕਿ ਮੈਂ ਜਦੋਂ ਇਹ, ਕਿਉਂਕਿ ਮੀਟਿੰਗ ਅੱਜ ਦੀ ਰਣਨੀਤੀ ਦੇ ਲਈ ਤੈਅ ਕੀਤੀ ਗਈ ਹੈ ਤੇ ਜੇ ਇਸ ਤਰ੍ਹਾਂ ਦੀ ਮੰਗ ਉੱਠਦੀ ਹੈ ਤਾਂ ਮੈਂ ਉੱਥੇ ਆਪਣਾ ਪੱਖ ਰੱਖਾਂਗਾ, ਵਰਕਰਾਂ ਦਾ ਪੱਖ ਰੱਖਾਂਗਾ। ਪਰ ਮੌਕਾ ਦੀ ਗੱਲ ਇਹ ਵੀ ਹੈ, ਨਜ਼ਾਕਤ ਇਹ ਵੀ ਹੈ ਸਮੇਂ ਦੀ, ਕਿ ਜੇਕਰ ਹਾਈ ਕਮਾਂਡ ਨੇ ਸਿੱਧਾ ਹੀ ਕਹਿ ਦਿੱਤਾ ਕਿ ਇਸ ਤਰ੍ਹਾਂ ਆਹ ਆਪਣੀ ਰਣਨੀਤੀ ਦੱਸੋ ਤੇ ਕਿੰਨੀਆਂ ਸੀਟਾਂ ਦੇ ਉੱਪਰ ਆਪਾਂ ਕੰਮ ਕਰਨਾ ਹੈ, ਤਾਂ ਫਿਰ ਜ਼ਰੂਰੀ ਨਹੀਂ ਹੈ ਕਿ ਇਹਨਾਂ ਦੀ ਆਵਾਜ਼ ਏਡੀ ਉੱਚੀ ਬੁਲੰਦ ਸੁਣੀ ਜਾਵੇ ਜਾਂ ਇਹ ਉਠਾ ਸਕਣ ਹਾਈ ਕਮਾਂਡ ਦੇ ਅੱਗੇ, ਕਿਉਂਕਿ Punjab ਦੀ Congress ਦਾ ਇੱਕ ਕਾਫੀ ਵੱਡਾ ਸੈਕਸ਼ਨ ਜਿਹੜਾ ਕਿ ਗੱਠਜੋੜ ਕਰਨ ਦੇ ਲਈ ਤਿਆਰ ਬੈਠਾ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਨਵਜੋਤ ਸਿੰਘ ਸਿੱਧੂ ਵੱਲੋਂ ਪਿਛਲੇ ਦਿਨਾਂ ਤੋਂ ਆਪਣੇ ਪੱਧਰ ਉੱਤੇ ਇੱਕ ਜਿੱਤੇਗਾ Punjab ਫਰੰਟ ਹੇਠ ਕੁਝ ਸਿਆਸੀ ਸਰਗਰਮੀਆਂ ਵੀ ਤੋਰੀਆਂ ਹੋਈਆਂ ਨੇ, ਤੇ ਖੈਰ ਨਵਜੋਤ ਸਿੰਘ ਸਿੱਧੂ ਕੀ ਉਸ ਬੈਠਕ ਦੇ ਵਿੱਚ ਸ਼ਾਮਲ ਹੋਣਗੇ ਜਾਂ ਉਹਨਾਂ ਦੀ ਚਰਚਾ ਤੁਰੇਗੀ, ਇਹ ਵੀ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਵੇਖਣ ਵਾਲਾ।
ਭਿੰਡਰ ਸਾਹਿਬ, ਦੇਖੋ ਜਿਸ ਤਰ੍ਹਾਂ ਦੀਆਂ ਨਵਜੋਤ ਸਿੰਘ ਸਿੱਧੂ ਦੀਆਂ ਪਿਛਲੇ ਦਿਨਾਂ ਦੀਆਂ ਗਤੀਵਿਧੀਆਂ ਨੇ, ਉਹਨਾਂ ਨੇ ਆਵਾਜ਼ ਉਠਾਈ ਹੈ ਤੇ ਆਵਾਜ਼ ਬੁਲੰਦ ਵੀ ਕਰ ਰਹੇ ਨੇ, ਹੋਰਡਿੰਗਾਂ ਵੀ ਲੱਗੀਆਂ ਨੇ, ਇਸ ਤਰ੍ਹਾਂ ਦਾ ਉਹਨਾਂ ਨੇ ਆਪਣਾ ਪ੍ਰਚਾਰ ਵੀ ਆਰੰਭਿਆ ਹੈਗਾ। ਉਹਦੇ ਤੋਂ ਇਹ ਲੱਗਦਾ ਵੀ ਉਹਨਾਂ ਨੂੰ ਹਾਈ ਕਮਾਂਡ ਦੇ ਜਾਂ ਉੱਪਰਲੇ ਵੱਡੇ ਨੇਤਾਵਾਂ ਦੀ ਕੋਈ ਨਾ ਕੋਈ ਉਹਨਾਂ ਨੂੰ ਸਪੋਰਟ ਜ਼ਰੂਰ ਹੈਗੀ ਹੈ ਤੇ ਜਿਸ ਤੋਂ ਬਿਨਾਂ ਨਵਜੋਤ ਸਿੰਘ ਸਿੱਧੂ ਇਸ ਤਰ੍ਹਾਂ ਨਹੀਂ ਆਪਣੀ ਆਵਾਜ਼ ਉਠਾ ਸਕਦੇ ਸੀ। ਜਿੱਥੋਂ ਤੱਕ ਅੱਜ ਦੀ ਮੀਟਿੰਗ ਦਾ ਸੰਬੰਧ ਹੈ, ਉਹ ਹਾਲੇ ਤੱਕ ਕੋਈ ਕਲੀਅਰ ਨਹੀਂ ਹੋਇਆ ਕਿ ਨਵਜੋਤ ਸਿੰਘ ਸਿੱਧੂ ਨੂੰ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਕਿ ਨਹੀਂ ਬੁਲਾਇਆ ਗਿਆ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਪਾਸ ਹਾਲੇ ਪਾਰਟੀ ਦਾ ਕੋਈ ਇਸ ਤਰ੍ਹਾਂ ਦਾ ਅਹੁਦਾ ਨਹੀਂ ਹੈ, ਜਾਂ ਜੇ ਉਹਨਾਂ ਨੂੰ ਸਪੈਸ਼ਲ ਇਨਵਾਈਟੀ ਦੇ ਤੌਰ ਤੇ ਬੁਲਾਇਆ ਜਾਂਦਾ ਫਿਰ ਵੱਖਰੀ ਗੱਲ ਹੈ, ਉਹ ਮੀਟਿੰਗ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਭਾਵੇਂ ਕਿ ਅੱਜ ਦੀ ਜਿਹੜੀ ਬੈਠਕ ਜਿਹੜੀ ਹੈ Congress ਹਾਈ ਕਮਾਂਡ ਨੇ ਬੁਲਾਈ, ਖਾਸ ਕਰਕੇ Punjab ਦੀ ਇਕਾਈ ਦੇ ਨਾਲ, ਭਾਵੇਂ ਉਹ ਰਣਨੀਤੀ ਨਾਲ ਸੰਬੰਧਿਤ ਹੈ, ਪਰੰਤੂ ਇੰਨੀ ਦਿਨੀ ਜਿਹੜੀ ਰਣਨੀਤੀ ਦਾ ਇੱਕੋ ਇੱਕ ਮੁੱਦਾ ਹੈ, ਉਹ ਅਗਲੀਆਂ ਲੋਕ ਸਭਾ ਚੋਣਾਂ। ਤੇ ਲੋਕ ਸਭਾ ਚੋਣਾਂ ਲਈ ਜਿਹੜਾ ਆਪ ਤੇ Congress ਵੱਲੋਂ ਇੱਕ ਗੱਠਜੋੜ ਪਿਛਲੇ ਸਮੇਂ INDIA ਮਤਲਬ India ਗੱਠਜੋੜ ਕਾਇਮ ਕੀਤਾ ਹੋਇਆ, ਉਹ ਗੱਠਜੋੜ ਵੀ ਇੱਕ ਬੰਨੇ ਅੱਗੇ ਵਧ ਰਿਹਾ, ਦੂਜੇ ਬੰਨੇ Punjab ਦੀ Congress ਦੇ ਵਿੱਚ ਵੱਡੇ ਪੱਧਰ ਉੱਤੇ ਫੁੱਟ ਵੀ, ਕਹਿਣ ਦਾ ਭਾਵ ਕਿ ਦੋ ਹਿੱਸਿਆਂ 'ਚ ਵੰਡੀ ਹੋਈ ਵੀ ਪ੍ਰਤੀਤ ਹੋ ਰਹੀ ਹੈ। ਲੀਡਰਸ਼ਿਪ ਦੇ ਵਿਚਾਰਧਾਰਕ ਪੱਖੋਂ ਵੀ ਦੋ ਗੁੱਟ ਬਣ ਕੇ ਸਾਹਮਣੇ ਆ ਰਹੇ ਨੇ। ਇੱਕ ਗੁੱਟ ਅੰਦਰੋਂ ਅੰਦਰੀ ਇਸ ਜਿਹੜੇ ਗੱਠਜੋੜ ਦੇ ਹੱਕ ਦੇ ਵਿੱਚ ਹੈ, ਆਪ ਨਾਲ ਚੋਣ ਰਲ ਕੇ ਲੜਨ ਦੇ ਹੱਕ ਦੇ ਵਿੱਚ, ਤੇ ਇੱਕ ਗੁੱਟ ਕਦੇ ਜ਼ਾਹਰ ਤੌਰ ਤੇ ਕਦੇ ਅੰਦਰ ਖਤੀ ਇਸ ਗੱਲ ਦਾ ਵਿਰੋਧ ਵੀ ਕਰ ਰਿਹਾ। ਖੈਰ ਅੱਜ ਖੁੱਲ ਜਾ ਸਿਮ ਸਿਮ ਵਾਲੀ ਗੱਲ ਹੈ ਕਿ ਅੱਜ ਦੇਰ ਸ਼ਾਮ ਤੱਕ ਇਹ ਮਾਮਲਾ ਸਾਫ਼ ਹੋ ਸਕੇਗਾ ਕਿ Punjab ਦੇ ਵਿੱਚ India ਗੱਠਜੋੜ ਦੀ ਹੋਂਦ ਕਿਸ ਪੱਧਰ ਰਹਿਣੀ ਹੈ, Congress ਆਪਣੇ ਦਮ ਤੇ ਚੋਣ ਲੜੇਗੀ ਜਾਂ ਫਿਰ ਸੀਟ ਸ਼ੇਅਰਿੰਗ ਦੀ ਗੱਲ ਤੁਰੇਗੀ। ਜੇਕਰ ਆਪਣੇ ਦਮ ਵਾਲਾ ਮੁੱਦਾ ਅੱਗੇ ਨਾ ਵਧਿਆ, ਗੱਠਜੋੜ ਨਾਲ ਜਿਹੜੀ ਹੈ Congress Punjab ਦੇ ਵਿੱਚ ਧਮਕ ਲੈ ਕੇ ਆਈ, ਤਾਂ ਸੀਟ ਸ਼ੇਅਰਿੰਗ ਦਾ ਵੀ ਮਾਮਲਾ ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਅੱਜ ਜ਼ਰੂਰ ਤੁਰੇਗਾ। ਹੁਣ ਵੇਖਣਾ ਹੋਵੇਗਾ ਕਿ Congress ਕਿੰਨੀਆਂ ਸੀਟਾਂ, ਕਿਉਂਕਿ Punjab ਦੀ ਇੱਕ ਰਵਾਇਤੀ ਵੱਡੀ ਪਾਰਟੀ ਹੈ ਤੇ ਕਿਸੇ ਸਮੇਂ ਇਸ ਪਾਰਟੀ ਨੇ Punjab ਦੇ ਰਾਜ ਭਾਗ ਦੀ ਵੀ ਵਾਗਡੋਰ ਸੰਭਾਲੀ ਰੱਖੀ ਹੈ, ਤੇ ਹੁਣ ਇਹ ਸੀਟ ਸ਼ੇਅਰਿੰਗ ਦੇ ਵਿੱਚ ਕਿੱਥੋਂ ਤੱਕ Congress ਆਪਣਾ ਜਿਹੜੇ ਹੈ ਸਮਰਥਨ ਜਾਂ ਹਾਮੀ ਭਰੇਗੀ ਜਾਂ ਕਹਿ ਲਈਏ ਕਿ ਹੰਗਾਰਾ ਭਰੇਗੀ। ਹੁਣ ਜਿਹੜੀ ਵੱਡੀ ਗੱਲ ਸੀ ਕਿ ਉਹ ਕਿ ਹੁਣ ਬੜੇ ਸਮੇਂ ਤੋਂ ਜਿਹੜੀ ਤੀਬਰਤਾ ਨਾਲ ਉਡੀਕ ਸੀ ਕਿ ਦੋ ਧਿਰਾਂ Punjab ਦੇ ਵਿੱਚ ਕਿਵੇਂ ਅੱਗੇ ਵਿਚਰਨਗੀਆਂ, ਉਸ ਸੰਬੰਧੀ ਜਿਹੜਾ ਫੈਸਲਾ ਹੈ ਅੱਜ ਹੋਣ ਵਾਲਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਤਾਂ ਸਪਸ਼ਟ ਹੈ ਕਿ ਇਹ ਗੱਠਜੋੜ ਅੱਗੇ ਵਧੇਗਾ, ਕਿਉਂਕਿ ਜਿਸ ਤਰ੍ਹਾਂ ਦੀ ਰਾਜ ਤਿੰਨ ਰਾਜਾਂ ਦੇ ਵਿੱਚ Congress ਦੀ ਸਥਿਤੀ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਨੇ
ਨਹੀਂ ਡਾਕਟਰ ਸਾਹਿਬ, ਭਾਵੇਂ ਅੱਗੇ ਵਧੇਗਾ, ਪਰੰਤੂ ਆਖਰੀ ਫੈਸਲਾ, ਕਿਉਂਕਿ ਨਜ਼ਰਾਂ ਟਿਕੀਆਂ ਹੋਈਆਂ ਨੇ, ਉਹ ਜਿਹੜੀਆਂ ਮੀਟਿੰਗ ਤੋਂ ਬਾਅਦ ਕੀ ਸਾਹਮਣੇ ਆਉਂਦਾ ਉਹ ਵੀ ਇੱਕ ਵੇਖਣ ਵਾਲੀ ਗੱਲ ਹੈ, ਕਿਉਂਕਿ Punjab ਦੀ ਜਿਹੜੀ Congress ਦਾ ਇੱਕ ਵੱਡਾ ਹਿੱਸਾ ਉਹ ਆਪਣੀ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਵੀ ਪਿਛਲੇ ਲੰਮੇ ਸਮੇਂ ਤੋਂ ਵਾਰ-ਵਾਰ ਦੇ ਰਿਹਾ।
ਬਿਲਕੁਲ
ਹੁਣ ਅੱਗੇ ਕੀ Congress ਹਾਈ ਕਮਾਂਡ ਅੱਗੇ ਉਹ ਆਪਣਾ ਪੱਖ ਕਿਸ ਤਰ੍ਹਾਂ ਦਾ ਰੱਖਦੇ ਨੇ, ਉਹ ਇੱਕ ਵੱਡਾ ਸਵਾਲ ਹੈ। ਜੀ ਡਾਕਟਰ ਸਾਹਿਬ, ਜਾਰੀ ਰੱਖੋ।
ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਮੌਜੂਦਾ ਪਰਿਸਥਿਤੀਆਂ ਦੇ ਵਿੱਚ ਕੀ Punjab ਦੀ ਇਕਾਈ ਇੰਨੀ ਆਪਣੀ ਜ਼ੋਰਦਾਰ ਢੰਗ ਦੇ ਨਾਲ ਆਪਣਾ ਆਵਾਜ਼ ਬੁਲੰਦ ਕਰ ਵੀ ਸਕਦੇ ਨੇ ਕਿ ਹਾਈ ਕਮਾਂਡ ਦੀ ਦਬਾਅ ਦੇ ਥੱਲੇ ਆ ਕੇ ਆਪ ਦਬ ਜਾਣਗੇ, ਕਿਉਂਕਿ ਜਿਹੜੀਆਂ ਮੌਜੂਦਾ ਪਰਿਸਥਿਤੀਆਂ ਨੇ ਇਹਨਾਂ ਦੇ ਵਿੱਚ ਲੱਗਦਾ ਵੀ Congress ਦੀ ਉਹ ਸਥਿਤੀ ਨਹੀਂ ਹੈ ਜਿਸ ਤਰ੍ਹਾਂ ਕਿ ਇਹ ਆਪਣੇ ਆਪ ਦੇ ਵਿੱਚ ਸਮਝ ਰਹੇ ਸਨ, ਕਿਉਂਕਿ ਤਿੰਨ ਰਾਜਾਂ ਦੀਆਂ ਚੋਣਾਂ ਦੇ ਵਿੱਚ Congress ਦੀ ਸਥਿਤੀ ਨੇ ਇਹ ਬਿਲਕੁਲ ਸਪਸ਼ਟ ਕਰ ਦਿੱਤਾ, Congress ਨੂੰ ਪਿੱਛੇ ਧੱਕ ਦਿੱਤਾ।
ਹੂੰ ਹੂੰ
ਇਸ ਦੇ ਵਿੱਚੋਂ ਹਰ ਇੱਕ ਵਰਕਰ, ਹਰ ਇੱਕ ਲੀਡਰ ਸੋਚਣ ਲਈ ਮਜਬੂਰ ਹੈ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਹਨੇਰੀ ਨੂੰ ਠੱਲਣਾ ਹੈ, ਕਿਉਂਕਿ Congress ਦਾ ਵੀ ਮੁੱਖ ਮੁੱਦਾ ਵੀ ਇਹੋ ਹੀ ਹੈ ਕਿ ਜਿਹੜਾ ਕਿ ਐਨਡੀਏ ਦੀ ਜਿਹੜੀ India ਗਠਜੋੜ ਦੀ ਜਿਹੜੀ ਮੀਟਿੰਗ ਦਿੱਲੀ ਦੇ ਵਿੱਚ ਹੋਈ ਸੀ, ਉੱਥੇ ਵੀ ਖੜਗੇ ਸਾਹਿਬ ਨੇ ਇਹ ਕਿਹਾ ਸੀ ਵੀ ਸਾਡਾ ਪਹਿਲਾ ਏਜੰਡਾ ਇਹ ਹੈ ਵੀ ਵੱਧ ਤੋਂ ਵੱਧ ਸੀਟਾਂ ਕਿਵੇਂ ਜਿੱਤੀਆਂ ਜਾਣੀਆਂ ਨੇ ਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਫੈਸਲਾ ਕਰਾਂਗੇ।
ਹਾਂ ਬਿਲਕੁਲ। ਹੂੰ
ਹਾਲ ਦੀ ਘੜੀ ਉਹਨਾਂ ਦਾ ਸਭ ਤੋਂ ਵੱਧ ਜ਼ੋਰ ਇਹੋ ਹੀ ਲੱਗਿਆ ਹੋਇਆ ਵੀ ਭਾਜਪਾ ਦੀ ਹਨੇਰੀ ਨੂੰ ਕਿਸ ਤਰ੍ਹਾਂ ਠੱਲ ਪਾਈ ਜਾਵੇ। ਇਹਦੇ ਲਈ
ਬਿਲਕੁਲ। ਨਾਲ ਇੱਕ ਗੱਲ ਇਹ ਵੀ ਹੈ ਕਿ ਖੜਗੇ ਸਾਹਿਬ ਵੀ ਬੜੇ ਹੁਣ ਵੱਡੇ ਹੌਸਲੇ ਦੇ ਵਿੱਚ ਨੇ, ਕਿਉਂਕਿ ਜਿਹੜੀ ਆ ਦੋ ਪਾਰਟੀਆਂ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਨੇ ਤੇ ਜਿਹੜੀ ਆ ਮਮਤਾ ਬੈਨਰਜੀ ਦੀ ਪਾਰਟੀ ਨੇ, ਦੋਨਾਂ ਨੇ ਜਿਹੜੀ ਇੱਕ ਤਜਵੀਜ਼ ਰੱਖੀ ਅਗਲੇ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ India ਗਠਜੋੜ ਵੱਲੋਂ, ਤਾਂ ਉਹ ਖੜਗੇ ਦਾ ਹੀ ਨਾਂ ਸੀ। ਖੜਗੇ ਵੱਡੇ ਹੌਸਲੇ ਦੇ ਵਿੱਚ ਨੇ ਤੇ ਉਹਨਾਂ ਦੀ ਵੱਡੀ ਇੱਛਾ ਹੋਵੇਗੀ ਕਿ ਜਿਹੜਾ ਗੱਠਜੋੜ ਕਾਇਮ ਰਹੇ ਤੇ ਜਿਹੜਾ ਉਹਨਾਂ ਦੀ ਤਜਵੀਜ਼ ਹੈ ਉਹ ਉਸ ਨੂੰ ਫਲੀਭੂਤ ਹੋਏ ਕਿਸੇ, ਕਿਉਂਕਿ ਉਹਨਾਂ ਦੀ ਜਿਹੜੀ ਸਿਆਸੀ ਹਉਮੈ ਹੁਣ ਜ਼ਰੂਰ ਇਹ ਸੰਕੇਤ ਦਿੰਦੀ ਅੱਗੇ ਵਧੇਗੀ ਕਿ ਜਿਹੜਾ ਗੱਠਜੋੜ ਮਜ਼ਬੂਤ ਹੋਏ Punjab ਦੇ ਵਿੱਚ, ਚਾਹੇ ਉੱਥੋਂ ਦੀ ਜਿਹੜੀ ਹੈ ਸਟੇਟ ਹਾਈ ਕਮਾਂਡ ਉਹ ਕੁਝ ਵੀ ਕਿਉਂ ਨਾ ਕਹੇ, ਪਰੰਤੂ ਗੱਠਜੋੜ ਬਹੁਤ ਜ਼ਰੂਰੀ ਹੈ। ਇਹ ਇਸ ਵੇਲੇ ਮਿਸਟਰ ਖੜਗੇ ਲਈ ਵੀ ਬੜੀ ਅਹਿਮੀਅਤ ਵਾਲਾ ਮਾਮਲਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਹੀ ਹੈ ਵੀ ਜਿਹੜੀਆਂ ਮੌਜੂਦਾ ਪਰਿਸਥਿਤੀਆਂ ਨੇ ਇਹਨਾਂ ਨੇ ਇੱਥੇ ਲਿਆ ਕੇ ਖੜਾ ਦਿੱਤਾ ਗਿਆ ਕਿ ਖੜਗੇ ਸਾਹਿਬ ਦਾ ਜਿਹੜਾ ਆਪਣਾ ਸਿਆਸੀ ਕੱਦ ਹੈ ਉਹ ਵਧਿਆ ਹੋਇਆ ਲੱਗ ਰਿਹਾ ਹੈਗਾ, ਕਿਉਂਕਿ ਉਹਨਾਂ ਦੇ ਗੱਠਜੋੜ ਦੇ ਵਿੱਚ ਉਹਨਾਂ ਦਾ ਆਪਣੀ ਜਿਹੜੀ ਸਥਿਤੀ ਹੈ ਉਹ ਕਾਫੀ ਮਜ਼ਬੂਤ ਹੈ ਤੇ ਇਸ ਲਈ ਖੜਗੇ ਸਾਹਿਬ ਲਾਜ਼ਮੀ ਹੈ ਉਹ ਅੰਦਰ ਖਾਤੇ ਚਾਹੇ ਕਰਨ ਜੋ ਵੀ ਹੈ ਤੇ ਇਸ ਗੱਠਜੋੜ ਨੂੰ ਕਾਇਮ ਰੱਖਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਸਕਦੇ ਨੇ।
ਹੂੰ ਹੂੰ ਹੂੰ
ਤੇ ਉਸ ਸਥਿਤੀ ਦੇ ਵਿੱਚ Punjab ਪ੍ਰਦੇਸ਼ Congress ਜਾਂ LOP ਜਾਂ ਹੋਰ ਜਿਹੜੇ ਵਰਕਰਾਂ ਦੀ ਆਵਾਜ਼ ਨੂੰ ਕਿੰਨੀ ਕੁ ਬੁਲੰਦੀ ਦੇ ਨਾਲ ਇਹ ਪੇਸ਼ ਕਰ ਸਕਣਗੇ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਸੰਗਠਨ ਦਾ ਜਦੋਂ ਮਾਮਲਾ ਆ ਜਾਂਦਾ ਤੇ ਹੋਂਦ ਦਾ ਮਾਮਲਾ ਆ ਜਾਂਦਾ ਤੇ ਉਸ ਵੇਲੇ ਕਈ ਵੱਡੀਆਂ ਕੁਰਬਾਨੀਆਂ ਵੀ ਕੀਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਦਾ ਇਹ ਵੀ ਹੋ ਸਕਦਾ ਕਿ ਹਾਈ ਕਮਾਂਡ ਇਹਨਾਂ ਨੂੰ ਇਸ ਤਰ੍ਹਾਂ ਦੇ ਢੰਗ ਨਾਲ ਸ਼ਾਂਤ ਕਰਕੇ ਗੱਠਜੋੜ ਨੂੰ ਬਰਕਰਾਰ ਰੱਖੇ।
ਹਾਂ ਬਿਲਕੁਲ, ਜਦੋਂ ਹੱਥ ਵੀ ਮਿਲਾ ਲਿਆ ਤਾਂ ਫਿਰ ਕਈ ਵਾਰ ਕਈ ਗੱਲਾਂ ਨੂੰ ਸੈਕਰੀਫਾਈਸ ਵੀ ਕਰਨਾ ਪੈਂਦਾ। ਉੱਦਾਂ ਵੀ ਜੇਕਰ ਦੇਖਿਆ ਜਾਵੇ ਤਾਂ Congress ਨੇ ਜਾਂ ਕਹਿ ਲਈਏ ਕਿ ਸੂਬਾ Congress ਨੇ ਜਾਂ ਸੈਂਟਰਲ Congress ਨੇ ਜ਼ਰੂਰ Punjab ਸੰਬੰਧੀ ਕੋਈ ਸਰਵੇ ਕਰਵਾਇਆ ਹੋਵੇਗਾ ਕਿ ਲੋਕ ਸਭਾ ਦੇ ਚੋਣਾਂ ਦੇ ਮੁਤਲਕ। ਉਹ ਸਰਵੇਖਣ ਦੀ ਰਿਪੋਰਟ ਵੀ ਇੱਕ ਅਹਿਮ ਹੋਵੇਗੀ ਅੱਜ ਦੀ ਜਿਹੜੀ ਹੈ ਬੈਠਕ ਉਹਦੇ ਵਿੱਚ ਉਹ ਧਰੀ ਜਾਏਗੀ ਕਿ ਆਹ Punjab ਦੇ ਜਿਹੜੇ ਅਸਲੀ ਹਾਲਾਤ ਨੇ Congress ਦੇ, ਤੇ ਸ਼ਾਇਦ ਇਸ ਤੋਂ ਬਾਅਦ ਹੀ ਫਿਰ ਅਗਲੇ ਨਿਰਣੇ ਵਾਲੇ ਗੱਲ ਤੁਰੇਗੀ। ਡਾਕਟਰ ਸਾਹਿਬ, ਆਪਾਂ ਅੱਗੇ ਆਈਏ। ਅੱਜ ਕੇਂਦਰ ਸਰਕਾਰ ਵੱਲੋਂ ਪਿਛਲੇ ਸਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਵੀਰ ਬਾਲ ਦਿਵਸ ਮਨਾਉਣ ਦਾ ਫੈਸਲਾ ਲਿਆ ਸੀ ਤੇ ਅੱਜ ਉਹ ਦੂਸਰਾ ਜਿਹੜਾ ਵੀਰ ਬਾਲ ਦਿਵਸ ਮਨਾਇਆ ਗਿਆ। ਪ੍ਰਧਾਨ ਮੰਤਰੀ Narendra Modi ਬਤੌਰ ਮੁੱਖ ਮਹਿਮਾਨ ਦਿੱਲੀ ਦੇ ਵਿੱਚ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ। ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਗੁਰੂ ਸਾਹਿਬਾਨ ਨੂੰ ਯਾਦ ਕੀਤਾ, ਨਮਨ ਕੀਤਾ ਤੇ ਨਾਲ ਜਿਹੜੀ ਉਹਨਾਂ ਨੇ ਡਾਕਟਰ ਸਾਹਿਬ ਇੱਕ ਵੱਡੀ ਗੱਲ ਕੀਤੀ ਹੈ ਕਿ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਇੱਕ ਸੱਦਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਵੱਡੀ ਲੋੜ ਹੈ, ਖਾਸ ਕਰਕੇ ਧਾਰਮਿਕ ਸ਼ਖਸੀਅਤਾਂ ਨੂੰ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਅੱਗੇ ਆਉਣ ਦੀ ਆਵਾਜ਼ ਦਿੱਤੀ ਹੈ। ਡਾਕਟਰ ਸਾਹਿਬ, ਕਿਉਂਕਿ ਪਿਛਲੇ ਸਮੇਂ ਸੀਬੀਆਈ ਜਾਂ ਈਡੀ ਦੀਆਂ ਵੱਡੇ ਪੱਧਰ ਉੱਤੇ ਆਪਾਂ ਸਰਗਰਮੀਆਂ ਦੇਖਦੇ ਰਹੇ ਹਾਂ, ਤਾਂ ਕੋਈ ਨਸ਼ਿਆਂ ਦੇ ਖਿਲਾਫ ਜਿਹੜੀਆਂ ਏਜੰਸੀਆਂ ਨੇ, ਸਰਕਾਰੀ ਏਜੰਸੀਆਂ, ਕੀ ਹੁਣ ਪ੍ਰਧਾਨ ਮੰਤਰੀ ਦੇ ਅਜਿਹੇ ਬਿਆਨ ਤੋਂ ਬਾਅਦ ਤੇਜ਼ੀ ਜਾਂ ਸਰਗਰਮੀ ਨੂੰ ਵਧਾਉਣਗੀਆਂ? ਜੀ ਡਾਕਟਰ ਸਾਹਿਬ, ਖਾਸ ਕਰਕੇ ਜਿਵੇਂ ਨਸ਼ਿਆਂ ਦੇ ਖਿਲਾਫ ਪ੍ਰਧਾਨ ਮੰਤਰੀ ਜੀ ਦਾ ਅੱਜ ਹੋਕਾ ਹੈ, ਖਾਸ ਕਰਕੇ ਇੱਕ ਰਾਸ਼ਟਰੀ ਦਿਹਾੜੇ ਉੱਤੇ, ਵੀਰ ਬਾਲ ਦਿਵਸ ਉੱਤੇ, ਧਾਰਮਿਕ ਪ੍ਰੋਗਰਾਮ ਉੱਤੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸ਼੍ਰੀ Narendra Modi ਨੇ ਵੀਰ ਬਾਲ ਦਿਵਸ ਦੇ ਅਵਸਰ ਦੇ ਉੱਪਰ ਇਹ ਸ਼ਰਧਾਂਜਲੀ ਅਰਪਿਤ ਕਰਦੇ ਹੋਏ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਗੁਰੂਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਇਹ ਇੱਕ ਸੰਕਲਪ ਦ੍ਰਿੜਾਇਆ ਕਿ ਨਸ਼ਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਬਚਾਇਆ ਜਾਵੇ, ਇਹਦੇ ਲਈ ਗੁਰੂਆਂ ਦੇ ਸਿਧਾਂਤਾਂ ਦੀ ਸੇਧ ਲਈ ਜਾਵੇ।
ਹੂੰ ਹੂੰ ਹੂੰ
ਇਹਦੇ ਤੋਂ ਇਹ ਲੱਗਦਾ ਹੈ ਕਿ ਸਰਕਾਰ ਪੱਧਰ ਦੇ ਉੱਪਰ ਜਿਹੜੀਆਂ ਏਜੰਸੀਆਂ ਨੇ ਨਸ਼ਾਖੋਰੀ ਦੇ ਖਿਲਾਫ, ਜਿਹੜੇ ਨਸ਼ਿਆਂ ਦੀ ਦਲਦਲ ਹੈ, ਇਹਦੇ ਖਿਲਾਫ ਕੋਈ ਨਵੀਂ ਸਕੀਮ ਲਿਆਉਣਗੀਆਂ ਤੇ ਇਹਦੇ ਲਈ ਤੇਜ਼ੀ ਲਿਆਂਦੀ ਜਾਵੇਗੀ।
ਹੂੰ ਹੂੰ
ਇਹ ਲਾਜ਼ਮੀ ਹੈ ਕਿਉਂਕਿ ਜੇ ਪ੍ਰਧਾਨ ਮੰਤਰੀ ਇਸ ਤਰ੍ਹਾਂ ਦੇ ਇੱਕ ਪਬਲਿਕਲੀ ਇੱਕ ਸੰਦੇਸ਼ ਦਿੰਦੇ ਨੇ, ਉਹਦਾ ਮਤਲਬ ਹੁੰਦਾ ਕਿ ਉਹਦੇ ਪਿੱਛੇ ਕੋਈ ਨਾ ਕੋਈ ਉਹਨਾਂ ਨੇ ਪਹਿਲਾਂ ਵਰਕ ਕੀਤਾ ਹੋਇਆ ਤੇ ਉਸ ਨੂੰ ਅਮਲ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਤੇ ਜਿਹੜੀ ਕਿ ਉਹਨਾਂ ਨੇ ਅੱਜ ਇਹ ਸੰਕਲਪ ਨੂੰ ਦ੍ਰਿੜਾਇਆ ਕਿ ਗੁਰੂਆਂ ਤੋਂ ਪ੍ਰੇਰਣਾ ਲੈ ਕੇ, ਗੁਰੂ ਆਸ਼ੇ ਦੇ ਅਨੁਸਾਰ ਪ੍ਰੇਰਣਾ ਲੈ ਕੇ ਉਹਨਾਂ ਨੇ ਆਪਣੀ ਸ਼ਰਧਾਂਜਲੀ ਵੀ ਅਰਪਿਤ ਕੀਤੀ ਹੈ ਤੇ ਇਸ ਸੰਬੰਧ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਉਣ ਦਾ ਆਗਾਜ਼ ਵੀ ਸਮਝ ਲਓ ਉਹਨਾਂ ਨੇ ਕੀਤਾ ਹੈਗਾ। ਜੀ ਭਿੰਡਰ ਸਾਹਿਬ।
ਬਿਲਕੁਲ, ਕਿਉਂਕਿ Punjab ਦੇ ਵਿੱਚ ਪਿਛਲੇ ਕਿ ਨਸ਼ਿਆਂ ਦੇ ਵਿੱਚ ਜਿਹੜਾ ਵਾਧਾ ਹੋ ਰਿਹਾ ਹੈ, ਗਲਤਾਨ ਹੋ ਰਹੇ ਨੇ, ਭਾਵੇਂ ਕਿ ਜਿਹੜੀਆਂ Punjab ਦੀਆਂ ਸਰਕਾਰੀ ਧਿਰਾਂ ਨੇ ਜਿਹੜੀਆਂ ਨਸ਼ਿਆਂ ਦੇ ਖਿਲਾਫ ਲੱਗੀਆਂ ਹੋਈਆਂ ਨੇ, ਉਹਨਾਂ ਵੱਲੋਂ ਵੱਡੇ ਪੱਧਰ ਉੱਤੇ ਫੜੋ ਫੜ ਵੀ ਜਾਰੀ ਹੈ, ਪਰੰਤੂ ਫਿਰ ਵੀ ਇਹ ਮਾਮਲਾ ਆਏ ਦਿਨ ਵੱਡੇ ਪੱਧਰ ਉੱਤੇ ਅੱਗੇ ਵਧ ਰਿਹਾ ਹੈ। ਖੈਰ, ਪ੍ਰਧਾਨ ਮੰਤਰੀ ਦਾ ਨਸ਼ਿਆਂ ਦੇ ਖਿਲਾਫ ਜਿਹੜਾ ਬਿਆਨ ਦੇਣਾ ਜਾਂ ਉਹਨਾਂ ਵੱਲੋਂ ਕਾਰਵਾਈ ਵਿੱਢਣ ਦਾ ਸੰਕੇਤ ਸਾਹਮਣੇ ਆਉਣਾ, ਡਾਕਟਰ ਸਾਹਿਬ, ਕੀ ਉਹਦੇ ਵਿੱਚ Punjab ਕਿੱਥੇ ਖੜਾ ਵਿਖਾਈ ਦੇ ਰਿਹਾ ਜੀ ਡਾਕਟਰ ਸਾਹਿਬ?
ਪਿੰਡਰ ਸਾਹਿਬ, ਵੈਸੇ ਤਾਂ ਇਹਨੂੰ ਜੇ ਦੇਖਿਆ ਜਾਵੇ ਤਾਂ ਮੋਟੇ ਤੌਰ ਦੇ ਉੱਪਰ Punjab ਦੇ ਨੂੰ ਆਪਾਂ ਕੇਂਦਰ ਦੇ ਵਿੱਚ ਰੱਖ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਅੱਜ ਪ੍ਰਧਾਨ ਮੰਤਰੀ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਹੈ ਤੇ ਅੱਜ ਦੇ ਅਵਸਰ ਦੇ ਉੱਪਰ ਗੁਰੂਆਂ ਦੀ ਪ੍ਰੇਰਣਾ ਲੈ ਕੇ ਗੁਰੂ ਆਸ਼ੇ ਦੇ ਅਨੁਸਾਰ ਕਾਰਜ ਕਰਨ ਲਈ ਉਹ ਕੀਤਾ।
ਹੂੰ
ਇਹਦੇ ਤੇ ਸਭ ਤੋਂ ਪਹਿਲਾਂ ਇਹਨੂੰ Punjab ਨੂੰ ਆਪਾਂ ਕੇਂਦਰ ਦੇ ਵਿੱਚ ਰੱਖ ਸਕਦੇ ਹਾਂ, ਕਿਉਂਕਿ Punjab ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਨਸ਼ਿਆਂ ਦੀ ਬੜਾ ਫੈਲਾਅ ਹੋਇਆ ਤੇ ਨਸ਼ਿਆਂ ਦੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਤੇ ਬੜਾ ਕੁਝ, ਇਕੱਲੇ ਨਸ਼ੇ ਹੀ ਨਹੀਂ, ਇਹਦੇ ਨਾਲ ਬੜਾ ਕੁਝ ਹੋਰ ਵੀ ਫੈਲ ਰਿਹਾ, ਗੈਂਗਸਟਰਵਾਦ ਫੈਲ ਰਿਹਾ ਤੇ ਹੋਰ ਤਰ੍ਹਾਂ ਦੀ ਕਈ ਜਿਹੜੀਆਂ, ਕਿਉਂਕਿ ਸਰਹੱਦੀ ਸੂਬਾ ਹੋਣ ਦੇ ਨਾਲ Punjab ਦੇ ਲਈ ਨਸ਼ਿਆਂ ਦੀ ਜਿਹੜੀ ਪ੍ਰਚਲਨ ਹੈ, ਇਹ ਦੇਸ਼ ਦੀ ਆਜ਼ਾਦੀ, ਏਕਤਾ, ਅਖੰਡਤਾ ਲਈ ਵੀ ਕਾਫੀ ਗੰਭੀਰਤਾ ਦਾ ਸਵਾਲ ਪੈਦਾ ਹੁੰਦਾ, ਕਿਉਂਕਿ ਇਹਦੇ ਲਈ ਨੌਜਵਾਨਾਂ ਨੂੰ ਬਚਾਉਣ ਦੇ ਲਈ ਅਤੇ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਇੱਕ ਵੱਡਾ ਵੱਡਾ ਸੰਕਲਪ ਹੈ।
ਹੂੰ ਹੂੰ
ਇਹਦੇ ਵਿੱਚ Punjab ਨੂੰ ਆਪਾਂ ਵੱਖ ਕਰਕੇ ਨਹੀਂ ਵੇਖ ਸਕਦੇ, ਸਗੋਂ ਇਹਨੂੰ Punjab ਨੂੰ ਕੇਂਦਰ ਦੇ ਵਿੱਚ ਦੇਖ ਸਕਦੇ ਆ ਪ੍ਰਧਾਨ ਮੰਤਰੀ ਦੇ ਬਿਆਨ ਤੋਂ ਬਾਅਦ।
ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੁਸੀਂ ਜਿਹੜੇ ਦੋਨੇ ਪੱਖ Punjab ਦੀ ਜਿਹੜੀ ਆ Congress ਇਕਾਈ ਦੀ ਅੱਜ ਕੇਂਦਰੀ ਹਾਈ ਕਮਾਂਡ ਨਾਲ ਬੈਠਕ ਤੇ ਪ੍ਰਧਾਨ ਮੰਤਰੀ Narendra Modi ਵੱਲੋਂ ਵੀਰ ਬਾਲ ਦਿਹਾੜੇ ਉੱਤੇ ਨਸ਼ਿਆਂ ਦੇ ਖਿਲਾਫ ਹੋਕਾ ਦੇਣਾ ਉੱਤੇ ਤੁਸੀਂ ਜਿਹੜੀ ਹੈ ਭਰਪੂਰ ਜਾਣਕਾਰੀ ਸਾਂਝੀ ਕੀਤੀ।
ਜੀ
ਚੈਨਲ e-Mission Punjabi ਲਈ ਤੁਸੀਂ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ।
e-Mission Punjabi.